ਨਵ ਪੁੱਤ ਕੀ ਕਰਨ ਡਈ ਆ?
ਹਾਂਜੀ ਮੰਮੀ। ਕੁਛ ਨਹੀਂ, ਮੈਂ ਹਾਂ ਲੱਗਦੀ ਹੱਥ ਹੀ ਸਾਫ਼ ਕਰਕੇ ਰੱਖਦਾ, ਮੁੜ ਕੇ ਤੁਹਾਨੂੰ ਪਤਾ ਐਵੇਂ ਘੱਟਾ ਪੈਂਦਾ ਰਹਿੰਦਾ ਇੱਥੇ।
ਇਹ ਤਾਂ ਪੁੱਤ ਬਾਅਦ ਚ ਸਾਫ਼ ਸੂਫ ਕਰ ਲੈਣਾ ਹੈ। ਰੋਟੀ ਪਾਣੀ ਤਿਆਰ ਵਾ ਨਾ ਸਾਰਾ?
ਸਾਰਾ ਕੁਝ ਹੋ ਗਿਆ ਵਾ, ਤੁਸੀਂ ਇੰਨੀ ਟੈਨਸ਼ਨ ਕਾਹਦੇ ਲਈ ਲੈਂਦੇ ਹੋ?
ਅੱਛਾ, ਚੱਲ ਟੈਨਸ਼ਨ ਕਾਦੀ ਆ ਪੁੱਤ ਤੁਹਾਡੇ ਹੁੰਦਿਆਂ। ਤੇ ਨਵ ਉਹੜੀ ਛਾਪ ਨਹੀਂ ਪਈ ਪਿੰਦਰ ਨੂੰ ਤੇਰੇ ਪੇਕਿਆਂ ਤੋਂ?
ਹਾਂਜੀ ਹਾਂਜੀ।
ਆ ਜਾ ਲਿਆ ਕੱਢ ਕੇ ਜਰਾ ਕੁ।
ਕਿਉਂ ਮੰਮੀ, ਉਹ ਕੀ ਕਰਨੀ ਆ?
ਲੈ ਕਿਉਂ ਕੀ ਕਰਨੀ ਆ? ਤੈਨੂੰ ਨਹੀਂ ਪਤਾ ਜਵਾਈ ਭਾਈ ਪਹਿਲੀ ਵਾਰੀ ਆਇਆ ਵਾ ਤੇ ਪਾਉਣੀ ਉਹਨੂੰ।
ਉਹ ਪਾਉਣੀ ਆ ਤੁਸੀਂ ਉਹਨੂੰ?
ਆਹੋ।
ਉਹ ਨਹੀਂ ਜੇ ਮੰਮੀ ਮਿਲਣੀ ਹੈਗੀ, ਮੇਰੇ ਵੱਲੋਂ ਕੋਰਾ ਜਵਾਬ ਜੀ। ਜੇ ਪਾਉਣੀ ਆ ਨਾ ਤੇ ਆਪਣੇ ਕੋਲ ਕੋਈ ਹੈਗੀ ਤੇ ਉਹ ਕੱਢ ਕੇ ਪਾ ਲਓ, ਨਹੀਂ ਤੇ ਬਣਾ ਲਿਆਉਣੀ ਸੀ ਨਾ। ਉਹਦੇ ਵੱਲ ਹੁਣ ਤੁਹਾਡਾ ਧਿਆਨ ਹੋ ਗਿਆ ਵਾ, ਉਹ ਨਹੀਂ ਮਿਲਣੀ ਉਹਨਾਂ ਨੂੰ।
ਜ਼ੁਬਾਨ ਤੇਰੀ ਬੜੀ ਆ ਹੈ ਨਾ, ਨੌਵਾਂ ਧੀਆਂ ਸਾਥ ਦਿੰਦੀਆਂ ਹੁੰਦੀਆਂ ਵਾ। ਜੇ ਮੈਂ ਤੇਰੇ ਕੋਲ ਮੰਗ ਹੀ ਲਈ ਕਿੱਡੀ ਕੁ ਆਖਰ ਆ ਗਈ ਆ। ਜਾ
ਤੇ ਨਹੀਂ ਤੇ ਤੁਸੀਂ ਤੁਸੀਂ ਬੜੇ ਸਿਆਣੇ ਬਣਦੇ ਹੋ ਕਿ ਜੋ ਕੁਝ ਹੈਗਾ ਵਾ ਮੇਰੀ ਧੀ ਨੂੰ ਦਿੱਤਾ ਜਾਏ, ਤੇ ਨਾਲੇ ਅਸੀਂ ਕਿੰਨਾ ਕੁਝ ਕੀਤਾ ਇਹਦੇ ਵਿਆਹ ਦੇ ਵਿੱਚ, ਪੈਰ ਦੇ ਪੈਰ ਸਾਰੀਆਂ ਮਿਲਣੀਆਂ ਕੀਤੀਆਂ ਵਾ, ਕਿੰਨਾ ਕੁਝ ਉਹਨਾਂ ਨੂੰ ਦਿੱਤਾ ਵਾ, ਜੋ ਕੁਝ ਉਹਨਾਂ ਨੇ ਕਿਹਾ ਉਹ ਕੀਤਾ ਵਾ। ਹੁਣ ਨਾ ਪਾਓ, ਕਿੱਡੀ ਕੁ ਤੁਹਾਡੀ ਜਾਨ ਤੰਗ ਹੋਂਦੀ ਏ। ਉਹ ਛਾਪ ਨਹੀਂ ਮਿਲਣੀ।
ਤੂੰ ਨਾ ਬਹੁਤੀ ਨਾ ਤੂੰ ਚਤਰੋ ਨਾ ਬਣ, ਠੀਕ ਆ ਨਾ? ਜਿੰਨਾ ਕੁ ਕਿਹਾ ਵਾ ਨਾ ਓਨਾ ਕੁ ਕਰ। ਹੁਣ ਪ੍ਰਾਹੁਣਾ ਆਇਆ ਵਾ ਘਰ ਪਹਿਲੀ ਵਾਰ, ਛਾਪ ਪਾਉਣੀ ਬਣਦੀ ਆ ਸਾਡੀ, ਬੇਇੱਜ਼ਤੀ ਆ ਇਹ ਗੱਲ ਵਿੱਚ ਜੇ ਨਾ ਪਈ ਤੇ। ਤੇ ਤੂੰ ਦੇ ਦੇ ਹਾਂ।
ਤੇ ਬਣਦੀ ਤੇ ਬਣਾ ਬਣਦੀ ਤੇ ਬਣਾ ਕੇ ਲਿਆਓ, ਅਸੀਂ ਕਿਹੜਾ ਤੁਹਾਨੂੰ ਕਿਸੇ ਗੱਲੋਂ ਮਨਾ ਕੀਤਾ ਵਾ? ਜਿੱਥੇ ਇੰਨਾ ਕਰਜ਼ਾ ਚੜਿਆ ਹੋਰ ਚੜ ਜਾਏਗਾ।
ਨਹੀਂ ਹੁਣ ਪੈਰ ਤੇ ਕਿੱਥੋਂ ਬਣਾ ਕੇ ਲਿਆਈਏ ਜੇ ਮੈਂ ਕਹਿ ਹੀ ਦਿੱਤਾ ਵਾ।
ਤੇ ਪਹਿਲਾਂ ਨਹੀਂ ਤੁਹਾਨੂੰ ਪਤਾ?
ਵੇਖਿਆ,
ਉਹ ਨਹੀਂ ਮੰਮੀ ਮਿਲਣੀ, ਜੋ ਮਰਜ਼ੀ ਕਰ ਲਓ।
ਤੇਰਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ।
ਨਾਲੇ ਮੇਰੇ ਪਿਓ ਨੇ ਬੜੀਆਂ ਰੀਝਾਂ ਨਾਲ ਉਹਨਾਂ ਨੇ ਆਪਣੀ ਜਵਾਈ ਨੂੰ ਪਾਈ ਆ, ਤੇ ਤੁਸੀਂ ਹੁਣ ਦੇ ਹੋ ਚਲਾਕੀ ਕਰਨ ਵੀ ਇਹ ਗਾਂ ਮੇਰੀ ਧੀ ਕੋਲ ਚੱਲ ਜੇ।
ਕੀ ਤੂੰ ਪਿਓ ਪਿਓ ਲਾਈ ਆ? ਨਹੀਂ ਆਪਾਂ ਨਹੀਂ ਤੈਨੂੰ ਪਾਇਆ, ਕਿੰਨਾ ਸੋਨਾ ਪਾਇਆ ਸੀ ਤੈਨੂੰ।
ਤੇ ਜਿੰਨਾ ਤੁਸੀਂ ਪਾਇਆ ਸੀ ਨਾ ਸਾਰਾ ਅਮਨ ਦੇ ਵਿਆਹ ਚ ਕੱਢ ਕੇ ਦੇ ਦਿੱਤਾ ਵਾ। ਹੁਣ ਉਹ ਕੱਲੀ ਛਾਪ ਰਹਿ ਗਈ ਤੇ ਉਹ ਨਹੀਂ ਤੁਹਾਨੂੰ ਮਿਲਣੀ ਹੈਗੀ, ਨਾਲੇ ਉਹ ਹੈਗੀ ਵੀ ਡਾਇਮੰਡ ਦੀ ਆ।
ਹੂੰ ਬੜੀ ਡਾਇਮੰਡ ਦੀ ਆ, ਛਾਪੜੀ ਜੀ ਲਈ ਫਿਰਦੀ ਆ, ਡਾਇਮੰਡ ਦੀ ਪਾਈ ਆ।
ਆਹੋ, ਤੇ ਜੇ ਛਾਪੜੀ ਤੇ ਫਿਰ ਕਾਹਦੇ ਲਈ ਮੰਗਣ ਆਏ ਹੋ ਮੇਰੇ ਵੱਲ ਹੱਥ ਕਰਕੇ?
ਹੂੰ ਆਹ ਪਾਇਆ ਮੇਰੇ ਡੈਡੀ ਨੇ ਪਾਇਆ ਵਾ। ਬਹੁਤੀਆਂ ਗੱਲਾਂ ਨਾ ਕਰਿਆ ਕਰ, ਜਿਹੜੀ ਗੱਲ ਕੀਤੀ ਹੈ ਤਾਂ ਉਹ ਤੋਂ ਉਲਟਾ ਜਵਾਬ ਦੇਣਾ ਵਾ ਬਸ, ਵੀ ਇਹਦੀ ਨਹੀਂ ਮੰਨਣੀ, ਸੱਸ ਦੀ ਨਹੀਂ ਮੰਨਣੀ ਮੈਂ ਹਨਾ, ਇਹਨੂੰ ਥੱਲੇ ਲਾਉਣਾ ਵਾ।
ਮੰਮੀ ਜਿੰਨਾ ਤੁਹਾਡੀ ਮੰਨਦੇ ਹਨਾ, ਤੁਸੀਂ ਤਾਂ ਸਗੋਂ ਜ਼ਿਆਦਾ ਸਿਰ ਤੇ ਚੜ੍ਹਦੇ, ਜਿੰਨਾ ਜੀ ਜੀ ਕਰੀਦਾ ਹਾਂਜੀ ਚਲੋ ਠੀਕ ਹੈ ਮੰਮੀ ਏਦਾਂ ਕਰ ਲੈਂਦੇ, ਚਲੋ ਠੀਕ ਹੈ ਮੰਮੀ ਏਦਾਂ ਕਰ ਲੈਂਦੇ ਆ। ਤੁਸੀਂ ਤੇ ਹੁਣ ਗਾਂ ਹੀ ਵੱਧਦੇ ਜਾਂਦੇ ਹੋ ਕੱਚੀ ਲੱਸੀ ਵਾਂਗੂ। ਵੀ ਜੋ ਕੁਝ ਇਹਨਾਂ ਕੋਲ ਹੈਗਾ ਵਾ ਸਾਰਾ ਕੁਝ ਕਢਾ ਕੇ ਮੈਂ ਆਪਣੀ ਧੀ ਦੇ ਘਰ ਦੇਤਾ ਸਭ ਕੁਝ।
ਵੇਖਾਂ ਹਾਂ ਨੀ ਜ਼ਬਾਨ ਨੂੰ ਲਗਾਮ ਦੇ ਚੰਗਾ, ਬਹੁਤ ਜ਼ਿਆਦਾ ਜ਼ਬਾਨ ਚੱਲਦੀ ਹੈ ਤੇਰੀ। ਤੇਰੇ ਕੋਲ ਮੰਗ ਹੀ ਲਈ ਚੀਜ਼ ਤੇ ਮੱਥੇ ਤੇ ਅੱਖਾਂ ਵੇਖ ਕਿੱਦਾਂ ਰੱਖੀਆਂ ਇਹਨੇ।
ਤੇ ਮੰਮੀ ਇਹ ਚੀਜ਼ ਤੁਹਾਨੂੰ ਪਹਿਲਾਂ ਸੋਚਣੀ ਚਾਹੀਦੀ ਸੀ ਨਾ, ਪ੍ਰਾਹੁਣੇ ਘਰ ਬੈਠੇ ਨੇ ਤੇ ਤੁਸੀਂ ਕਿੱਦਾਂ ਲੜਾਈ ਪਾਈ ਹੈ।
ਇਹਨਾਂ ਨੂੰ ਕੀ ਹੋਣ ਡਿਆ ਵਾ? ਇਹ ਬੜੀਆਂ ਬੋਲਣ ਡਈਆਂ, ਕੀ ਹੋਣ ਡਿਆ ਛਾਪ ਛਾਪ?
ਜਾ ਲੈਂਦੇ ਜਰਾ ਕੁ ਪ੍ਰਾਹੁਣੇ, ਤੇਰੇ ਨਾਲ ਤਾਂ ਬਾਅਦ ਚ ਗੱਲ ਕਰਨੀ ਆ ਨਾ ਮੈਂ।
ਕੋਈ ਗੱਲ ਨਹੀਂ, ਕਰ ਲਾਂਗੇ ਜਿਹੜੀ ਗੱਲ ਕਰਨੀ ਹੋਊ।
ਆਈ ਵੱਡੀ ਚਲਾਕ, ਜ਼ਬਾਨ ਕਿੱਦਾਂ ਵਧੀ ਇਹਦੀ।
ਭੈਣ ਜੀ ਤੁਸੀਂ ਇੱਥੇ ਭੈਣ ਜੀ?
ਹਮ। ਨਹੀਂ, ਮੈਂ ਭੈਣ ਜੀ ਹੱਥ ਧੋਣ ਡਈ ਆ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਆ ਹੱਥ ਡਈ ਧੋਣ। ਤੇ ਕੀ ਗੱਲ ਤੁਸੀਂ ਬੜਾ ਬੋਲਣ ਡਈ ਵਾ, ਕੀ ਹੋਇਆ?
ਆ ਨਹੀਂ ਨਹੀਂ ਭੈਣ ਜੀ, ਬੋਲਣਾ ਬਾਲਣਾ ਕੀ ਆ, ਆ ਨਾ ਛਾਪਾਂ ਦੋ ਤਿੰਨ ਪਾਈ ਫਿਰਦੀ ਹੱਥ ਵਿੱਚ ਤੇ ਸ਼ਦੈਣ ਨੇ ਇੱਕ ਦੇ ਆਟਾ ਗੁੰਨਣ ਲੱਗੀ ਨੇ ਲਾਹ ਕੇ ਤੇ ਰੱਖ ਲਈ ਆ, ਉਹ ਲੱਭਣ ਨਹੀਂ ਡਈ ਤੇ ਉਹ ਡਈ ਖਿਜਣ ਮੈਂ ਵੀ ਦੱਸ ਇਹ ਕਿਹੜੀ ਅੰਤਰੀ, ਕਿੰਨਾ ਮਹਿੰਗਾ ਸੋਨਾ ਵਾ ਹੈ, ਓਦਾਂ ਹੋਵੇ ਕੋਈ ਤੇ ਚੱਲ ਕੋਈ ਗੱਲ ਨੀ ਗੀ।
ਹਾਂ। ਹੂੰ। ਹਾਂ। ਹਾਂਜੀ ਹਾਂਜੀ।
ਤੈਨੂੰ ਮੈਂ ਕਹਿਣ ਡਈ ਵੀ ਧਿਆਨ ਨਾਲ ਰੱਖਿਆ ਕਰ, ਗੱਲ ਤੇ ਹੋਰ ਕੋਈ ਨੀ ਭੈਣ ਜੀ ਹੋਈ।
ਆਹ। ਮੈਂ ਤੇ ਆਪ ਅਮਨ ਨੂੰ ਕਹਿੰਦੀ ਜਦੋਂ ਕੋਈ ਘਰ ਕ- ਪਾ ਕੇ ਤੇ ਮੈਨੂੰ ਫੜਾ ਦਿਆ ਕਰ ਤੇ ਰੱਖ ਲਿਆ ਕਰੀਏ, ਗਵਾ ਨਾ ਦਈ। ਮੈਂ ਤੇ ਉਹਨੂੰ ਵੀ ਆਨੀ ਵੀ ਨਾ ਪਾਇਆ ਕਰ ਘਰ।
ਚੱਲ ਕੋਈ ਗੱਲ ਨੀ,
ਆਹ।
ਚਲੋ ਕੋਈ ਨੀ, ਚਲ ਆਜੋ ਬਹਿ ਜਾਓ ਤੁਸੀਂ ਉੱਥੇ।
ਅੱਛਾ।
ਹੱਦ ਹੋ ਗਈ ਮੰਮੀ ਵਾਲੀ, ਐਵੇਂ ਜਾਣਬੁੱਝ ਕੇ ਦੇ ਨੇ ਉਹਨਾਂ ਦੇ ਸਾਹਮਣੇ ਤਮਾਸ਼ਾ ਲਾਉਣ। ਅਸੀਂ ਕਿਹੜਾ ਇਹਨਾਂ ਨੇ ਕਿਸੇ ਚੀਜ਼ ਤੋਂ ਮਨਾ ਕੀਤਾ ਵਾ ਕਿ ਨਾ ਲਓ ਤੁਸੀਂ, ਜਿਹੜੀ ਮਰਜ਼ੀ ਚੀਜ਼ ਬਣਾਉਂਦੇ ਉਹਦੇ ਵਾਸਤੇ। ਹੁਣ ਇਹਨਾਂ ਨੂੰ ਇਹ ਆ ਕਿ ਜਿਹੜਾ ਥੋੜਾ ਬਹੁਤਾ ਇਹਦੇ ਕੋਲ ਰਹਿ ਗਿਆ ਵਾ ਉਹ ਵੀ ਮੈਂ ਕਢਾ ਲੈਣੀ ਆ। ਅਮਨ ਦੇ ਵਿੱਚ ਸਾਰਾ ਤੇ ਕੱਢ ਕੇ ਦੇ ਦਿੱਤਾ ਇਹਨਾਂ ਨੂੰ, ਫਿਰ ਵੀ ਨੀ ਇਹਨਾਂ ਦੇ ਮੂੰਹ ਸਿੱਧੇ ਹੁੰਦੇ ਹੈਗੇ। ਤੁਹਾਡੀ ਗੱਲ ਦੀਦੀ ਸਹੀ ਆ, ਅਮਨ ਨੇ ਪਤਾ ਨੀ ਕੀ ਮੰਮੀ ਦੇ ਸਿਰ ਵਿੱਚ ਤੋੜ ਵੀ ਦਿੱਤਾ ਆਉਂਦਿਆਂ ਹੀ। ਮੰਮੀ ਤੇ ਲੜੀ ਜਾਂਦੇ ਆ ਮੇਰੇ ਨਾਲ ਮੇਰੇ ਨਾਲ ਲੜਨ ਦੇ।
ਹੁਣ ਕੀ ਕਹਿਤਾ ਵਾ?
ਮੈਨੂੰ ਆਂਦੇ ਜਿਹੜੀ ਪਿੰਦਰ ਦੀ ਛਾਪ ਨਹੀਂ ਉਹ ਵਾਲੀ ਡਾਇਮੰਡ ਦੀ ਮੇਰੇ ਪੇਕਿਆਂ ਨੇ ਜਿਹੜੀ ਪਾਈ ਆ, ਉਹ ਕੱਢ ਕੇ ਦੇ, ਉਹ ਜਵਾਈ ਨੂੰ ਪਾਉਣੀ ਆ ਆਪਣੇ ਨੂੰ।
ਹਾਂ, ਹੱਦ ਹੋ ਗਈ ਇਹਦੇ ਵਾਲੀ ਤੇ।
ਮੈਂ ਜਵਾਬ ਦਿੱਤਾ, ਮੈਂ ਕਿਹਾ ਉਹ ਨਹੀਂ ਮਿਲਣੀ ਹੈਗੀ ਤੁਹਾਨੂੰ, ਅਮਨ ਦੇ ਵਿਆਹ 'ਚ ਸਾਰਾ ਸੋਨਾ ਦੇ ਦਿੱਤਾ ਇਹਨਾਂ ਨੇ, ਜੋ ਜੋ ਕਿਹਾ ਸੀ ਉਦਾਂ ਹੀ ਕੀਤਾ ਵਾ ਤੇ ਮੈਂ ਨਹੀਂ ਦਿੱਤਾ ਹੈਗਾ, ਤੇ ਇਹ ਗੱਲੋਂ ਦੇ ਮੇਰੇ ਨਾਲ ਲੜਨ। ਮੈਂ ਕਿਹਾ ਵੀ ਅਸੀਂ ਕਿਹੜਾ ਤੁਹਾਨੂੰ ਕਿਹਾ ਵੀ ਨਾ ਉਹਨਾਂ ਨੂੰ ਕੁਝ ਪਾਓ, ਜੇ ਤੁਸੀਂ ਪਾਉਣੀ ਸੀ ਤੇ ਬਣਾ ਲੈਂਦੇ, ਜਿੱਥੇ ਇੰਨਾ ਕਰਜ਼ਾ ਚੜਿਆ ਫਿਰ ਹੋਰ ਚੜ ਜਾਂਦਾ ਸਿਰ ਤੇ।
ਹੂੰ। ਆਹੋ, ਜਿਹੜਾ ਹੈਗਾ ਅੱਧਾ ਕਿੱਲਾ ਫਿਰ ਫੂਕ ਲੈਣ ਤੇ ਦੇ ਦੇਣ ਉਹਨੂੰ ਜਿਹੜਾ ਹੈਗਾ ਵਾ।
ਆਹੋ, ਇਹ ਆਂਦੇ ਜੋ ਕੁਝ ਆ ਮੇਰੀ ਧੀ ਦੇ ਘਰ ਹੀ ਚੱਲ ਜੇ। ਹੱਦ ਹੋ ਗਈ ਇਹਨਾਂ ਵਾਲੀ।
ਇਹ ਚੰਗਾ ਕੰਮ ਆ ਇਹਨਾਂ ਵਾਲਾ।
ਤੇ ਹੁਣ ਇਹ ਨਾ ਹੋਏ ਤੁਹਾਡੇ ਤੋਂ ਆਣ ਕੇ ਮੰਗਣ ਲੱਗ ਪੈਣਾ।
ਤੇ ਮੇਰੇ ਕੋ ਭੈਣੇ ਕੀ ਮੰਗਣਾ ਵਾ? ਜੋ ਹੈਗਾ ਸੀ ਮੈਂ ਤੇ ਪਹਿਲਾਂ ਹੀ ਸਭ ਕੁਝ ਦੇਤਾ ਇਹਨਾਂ ਨੂੰ। ਮੇਰੇ ਕੋਲ ਤੇ ਹੁਣ ਕੱਖ ਵੀ ਹੈ ਨਹੀਂਗਾ।
ਹੱਦ ਹੋ ਗਈ, ਦਿਮਾਗ ਖਾ ਕੀਤਾ।
ਮੇਰੇ ਕੋ ਮੰਗਣਾ ਵੀ ਨਹੀਂਗਾ ਉਹਨਾਂ ਨੇ।
ਹੁਣ ਉਹਨਾਂ ਦੇ ਸਾਹਮਣੇ ਤਮਾਸ਼ਾ ਲਾਇਆ ਵਾ, ਅਗਲੇ ਨੂੰ ਭਲਾ ਸੁਣਦੀ ਨਾ ਹੋਊਗੀ ਆਵਾਜ਼ ਵੀ ਕੀ ਗੱਲ ਹੋਉਂਦੀ ਏ।
ਅਗਲੇ ਭੈਣ ਕੰਧਾਂ ਨਾਲ ਲੱਗ ਲੱਗ ਕੇ ਸੁਣਦੇ ਹੁਣ।
ਜਿਹੜੀ ਵੀ ਬੰਦਾ ਕੰਮ ਕਰਨਾ ਵਾ ਪਹਿਲਾਂ ਬੰਦਾ ਸਲਾਹ ਕਰਕੇ ਤੇ ਸਾਰਾ ਕਰ ਲੈਂਦਾ, ਜੇ ਕੱਪੜੇ ਬਣਾਏ ਤੇ ਉਹ ਵੀ ਛਾਪ ਨਹੀਂ ਬਣਾਈ ਜਾਂਦੀ।
ਉਹ ਪਹਿਲਾਂ ਆਹੋ ਉਹ ਗੱਲ ਆ ਵੀ ਪਹਿਲਾਂ ਪਤਾ ਕਰ ਲੈਂਦੇ ਵੀ ਕੀ ਉਹਨਾਂ ਨੂੰ ਚਾਹੀਦਾ ਕੀ ਨਹੀਂ ਚਾਹੀਦਾ। ਉਹ ਵੀ ਅਮਨ ਨੇ ਕਿਹਾ ਹੁਣ ਆਣ ਕੇ ਵੀ ਚਾਹੀਦੀ ਛਾਪ।
ਕੀ ਪਤਾ ਸਾਨੂੰ ਕੀ ਮਾਵਾਂ ਧੀਆਂ ਕਰਦੀਆਂ ਫਿਰਦੀਆਂ ਨੇ, ਜਦੋਂ ਦੀਆਂ ਆਈਆਂ ਇਹਨਾਂ ਦੀਆਂ ਸਲਾਹਾਂ ਹੀ ਨਹੀਂ ਮੁੱਕਣੀਆਂ।
ਉਹੋ ਹੀ ਫਿਰ ਡਈ ਆ ਉਹਦੇ ਕੰਨ ਚੋਂ ਤੇ ਫੂਕਾ ਮਾਰਨ। ਸਾਡੇ ਘਰ ਕਲੇਸ਼ ਪਾ ਕੇ ਤੇ ਆਪ ਇਹਨੇ ਤੁਰ ਪੈਣਾ ਵਾ।
ਹਮ, ਲਿਆਓ ਚਾਹ ਫੜਾ ਕੇ ਆਈਏ।
ਤੁਸੀਂ ਤੇ ਪੁੱਤ ਜਾਣ ਕੇ ਕਾਹਲੀ ਪਾ ਲਈ, ਮੈਂ ਤਾਂ ਕਹਿੰਦਾ ਰਾਤ ਰਹਿੰਦੇ ਹੈ।
ਕੋਈ ਨਹੀਂ ਡੈਡੀ, ਫਿਰ ਕਿਤੇ ਰਵਾਂਗੇ, ਹੁਣ ਤੇ ਮੰਮੀ ਵੀ ਨਾਲ ਆਏ ਆ ਤੇ ਨਾਲੇ ਬਥੇਰੇ ਕੰਮ ਹੁੰਦੇ ਆ ਹੁਣ ਘਰ।
ਠੀਕ ਠੀਕ। ਓਏ ਆਹੋ, ਇਹ ਤੇ ਗੱਲ ਹੈਗੀ ਆ।
ਤੁਸੀਂ ਫੇਰਾ ਮਾਰਿਓ ਫਿਰ, ਹੈਂ।
ਨਹੀਂ ਪੁੱਤ, ਆਵਾਂਗੇ ਇੱਕ, ਆਉਣਾ ਕਿਉਂ ਨਹੀਂ ਹੈ। ਆ ਥੋੜਾ ਜਿਹਾ ਕੰਮ ਧੰਦਾ ਵਾ ਕਰਕੇ ਤੇ ਕਿਦਣ ਮਾਰਾਂਗੇ ਫੇਰਾ ਹੈ।
ਚਲੋ ਮਾਰਿਓ, ਸਾਰੇ ਜਣੇ ਮਾਰਿਓ ਗੇੜਾ, ਹੈਂ।
ਆਹੋ, ਨਹੀਂ ਕੋਈ ਗੱਲ ਨਹੀਂ, ਕੋਈ ਨੀ, ਸਾਰੇ ਜਣੇ ਆਵਾਂਗੇ। ਆਹੋ।
ਅਮਨ ਪੁੱਤ ਲੈ।
ਹਾਂਜੀ ਮੰਮੀ। ਰਹਿਣ ਦੋ ਮੰਮੀ।
ਨਹੀਂ ਨਹੀਂ, ਰਹਿਣ ਤਾਂ ਦੇ, ਫੜ ਤੇ ਮੇਰੀ ਧੀ, ਥੋੜੇ ਹੀ ਆ, ਥੋੜੇ ਹੀ ਆ, ਕੋਈ ਗੱਲ ਨਹੀਂ।
ਚੱਲ ਥੋੜੇ ਦੇ ਦੋ ਫਿਰ ਕੋਈ ਗੱਲ।
ਚੱਲ
ਚਲੋ ਠੀਕ ਹੈ ਫਿਰ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ।
ਚਲੋ ਠੀਕ ਹੈ ਭਾਬੀ।
ਸਤਿ ਸ੍ਰੀ ਅਕਾਲ। ਆ ਲਓ ਕੱਪੜੇ ਫੜ ਲਓ ਆਪਣੇ।
ਆਇਓ ਛੇਤੀ ਫਿਰ ਭੈਣ ਜੀ। ਹੈ
ਕੋਈ ਨਹੀਂ, ਆਵਾਂ।
ਆ ਲੈ ਪੁੱਤ।
ਚਲੋ ਠੀਕ ਹੈ ਜੀ।
ਠੀਕ ਹੈ ਪੁੱਤ।
ਹਾਂ, ਚੰਗਾ।
ਚੰਗਾ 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 ਭੈਣ।
ਚੰਗਾ।
ਆ ਜਾਓ ਮੰਮੀ।
ਚਲੋ ਚਲੋ।
ਲੈ ਦੱਸ, ਪ੍ਰਾਹੁਣੇ ਝੱਟ ਹੀ ਚੱਲ ਗਏ, ਵਾਹਵਾ ਰੌਣਕ ਲੱਗੀ ਸੀ ਹੈ।
ਮੈਂ ਕਿਹਾ ਲੰਬੜਦਾਰਾਂ ਦਾ ਨਾ ਬਹੁਤ ਵਧੀਆ ਕੰਮ ਸੀ, ਕਿਤੇ ਇੱਕ ਰੁਪਈਏ ਦੀ ਕੁੜੀ ਵਾਲਿਆਂ ਕੋਲ ਚੀਜ਼ ਨਹੀਂ ਲਈ।
ਮੈਂ ਨਾ ਵੀ ਮਿਲਣੀਆਂ ਹੋਈਆਂ ਹਾਰਾਂ ਨਾਲ।
ਆਹੋ, ਮੈਂ ਵੇਖਨੀ ਆ।
ਹੈਂ, ਕੁੜੀ ਵੀ ਪੜ੍ਹੀ ਲਿਖੀ, ਮੁੰਡਾ ਵੀ ਪੜ੍ਹਿਆ ਲਿਖਿਆ।
ਹੂੰ
ਮੈਂ ਨਾ ਮੇਰਾ ਇੰਨਾ ਮਨ ਖੁਸ਼ ਹੋਇਆ ਵਾ, ਆ ਦਾਜ ਵਾਲਾ ਕੰਮ ਜਿਹੜਾ ਬਿਲਕੁਲ ਬੰਦ ਹੋਣਾ ਚਾਹੀਦਾ ਵਾ।
ਵੇਖ ਲਾ ਏਦਾਂ।
ਹੈਂ, ਚੱਲ ਉਹਨਾਂ ਨੇ ਕਦੇ ਸਲਾਹ ਕਰ ਲਈ, ਮੈਨੂੰ ਨੰਬਰਦਾਰ ਦੱਸਦਾ ਸੀ ਨਾ, ਆਂਦਾ ਕੁੜੀ ਵਾਲੇ ਆਂਦੇ ਵੀ ਚਲੋ ਅਸੀਂ ਰੋਟੀ ਪਾਣੀ ਵਧੀਆ ਬਣਾ ਕੇ ਖਵਾਵਾਂਗੇ ਤੁਹਾਡੀ ਜੰਜ ਨੂੰ, ਵੀ ਸਾਡੇ ਵੀ ਚਾਰ ਰਿਸ਼ਤੇਦਾਰ ਆਉਣੇ ਆ, ਤੁਹਾਡੇ ਵੀ ਆਉਣੇ ਆ।
ਫੇਰ ਅੱਛਾ।
ਤੇ ਚਲੋ ਆਂਦਾ ਅਸੀਂ ਸਲਾਹ ਕੀਤੀ ਵੀ ਚਲੋ ਵਿਆਹ ਪੈਲਸ 'ਚ ਕਰ ਲੈਂਦੇ ਆ। ਤੇ ਆਂਦਾ ਵੀ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਨਾ ਇੱਕ ਚੀਜ਼ ਨਹੀਂ ਤੁਹਾਡੇ ਕੋਲ ਦਾਜ ਦੀ ਲੈਣੀ ਤੇ ਸੋਨਾ ਮਾਸਾ ਨਹੀਂ ਪਾਉਣਾ।
ਮੈਂ ਨਹੀਂ ਆ, ਅੱਜ ਕੱਲ੍ਹ ਤਾਂ ਲੋਕਾਂ ਨੂੰ ਇੰਨੀ ਭੁੱਖ ਵਾ ਨਾ, ਇੰਨੀਆਂ ਮਿਲਣੀਆਂ ਡੈ ਪਏ ਨੇ ਕਰਨ, ਪਰ ਨਹੀਂ ਚਾਹੀਦੀਆਂ। ਜਿਨ੍ਹਾਂ ਨੇ ਧੀ ਪੜ੍ਹਾਈ ਲਿਖਾਈ, ਉਹ ਫੇਰ ਬਾਅਦ ਚ ਦਾਜ ਵੀ ਦੇਣ ਤੇ ਮਿਲਣੀਆਂ ਵੀ ਕਰਨ, ਤੇ ਉਹ ਵਿਚਾਰੇ ਫਿਰ ਆਪਣੀਆਂ ਜ਼ਮੀਨਾਂ ਵਿੱਚ
ਅੱਸੀ ਪਚਾਸੀ ਹਜ਼ਾਰ ਨੂੰ ਸੋਨਾ ਹੋ ਗਿਆ।
ਫੇਰ
ਤੇ ਜੇ ਕੋਈ ਪਾਵੇ ਹੌਲੀ ਚੀਜ਼ ਤੇ ਫਿਰ ਲੋਕੀ ਆਉਂ ਕਰ ਕਰ ਵਿੰਦੇ ਹੈਂ।
ਭੁੱਖ ਹੁੰਦੀ ਹੈ।
ਤੇ ਜੇ ਹੁਣ ਅਗਲੇ ਦਾ ਅੱਠ ਦਸ ਤੋਲੇ ਸੋਨਾ ਬਾਜੇ ਹੈਂ, ਤੇ ਰੋਟੀ ਪਾਣੀ ਖਵਾਉਣ ਤੋਂ ਕੋਈ ਭੈੜਾ ਨਹੀਂ ਪੈਂਦਾ। ਮੈਂ ਤੇ ਆਨਾ ਸਗੋਂ ਪੈਲਸ 'ਚ ਵੀ ਨਾ ਕਰੇ ਬੰਦਾ, ਭਾਵੇਂ ਘਰ ਹੀ ਕਰ ਲਏ ਹਾਂ, ਆਪਣਾ ਹਲਵਾਈ ਡਾਓ ਤੇ ਸੌਦਾ ਸੁੱਟੋ।
ਉਹ ਚੱਲ ਪਿਆ, ਚੱਲ ਰੋਟੀ ਦੀ ਵੀ ਕੋਈ ਗੱਲ ਨਹੀਂ, ਪੈਲਸ ਦੀ ਵੀ ਕੋਈ ਗੱਲ ਨਹੀਂ, ਇੰਨਾ ਹੀ ਬੜਾ ਵਾ ਵੀ ਮੈਂ ਨਹੀਂ, ਇਹ ਬੜੇ ਅਕਲ ਵਾਲੇ ਨਿਕਲੇ ਨੇ ਜਿਨ੍ਹਾਂ ਨੇ ਤੰਗ ਨਹੀਂ ਕੀਤਾ ਅਗਲਿਆਂ ਨੂੰ।
ਹੁਣ ਜੇ ਸੋਨਾ ਕੋਈ ਨੌ ਦਸ ਤੋਲੇ ਪਾਏ ਨਾ ਤੇ ਸਮਝ ਲੈ ਵੀ ਉਹਦਾ ਅੱਠ ਨੌ ਲੱਖ ਰੁਪਈਆ ਲੱਗ ਜਾਂਦਾ।
ਆ ਪਿੱਛੇ ਜੇ ਮੈਂ ਵਿਆਹ ਗਈ ਹਾਂ ਤੇ ਉੱਥੇ ਉਹਨਾਂ ਨੇ ਮਿਲਣੀਆਂ ਵੀ ਕੀਤੀਆਂ, ਤੇ ਮੈਂ ਤੇ ਆਖਾਂ ਵਾਹਿਗੁਰੂ ਬਾਬਾ, ਉਹ ਕਿੱਥੋਂ ਵਿਚਾਰੇ ਦੇਣਗੇ, ਕੀ ਕੀ ਸੋਚਿਆ ਹੋਊ, ਕਿਹੜਾ ਕਿਹੜਾ ਰਿਸ਼ਤੇਦਾਰ ਠੱਗਿਆ ਹੋਊ ਵਿਚਾਰਿਆਂ ਨੇ।
ਇਹ ਤਾਂ ਹੈ, ਹੁਣ ਜਦੋਂ ਕਿਸੇ ਦੇ ਗੱਲ ਪੰਗਾ ਪਿਆ ਹੋਵੇ ਉਹਨੇ ਵਿਚਾਰੇ ਨੇ ਕੁਝ ਨਾ ਕੁਝ ਕਰਨਾ ਹੀ ਆ। ਬਾਕੀ ਮੈਂ ਇਹ ਆਨਾ ਵਾਂ ਕਿ ਲੋਕੀ ਵਿਚਾਰੇ ਕੁੜੀਆਂ ਦੇ ਇੰਨੇ ਪੈਸੇ ਲਾਉਂਦੇ ਆ, ਉਹਨਾਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ, ਡਿਗਰੀਆਂ ਕਰਾਉਂਦੇ ਆ, ਤੇ ਜੇ ਮੁੜ ਕੇ ਉਹਨਾਂ ਨੂੰ ਦਾਜ ਵੀ ਦੇਣਾ ਪਏ, ਸੋਨਾ ਵੀ ਪਾਉਣਾ ਪਏ, ਤਾਂ ਉਹ ਵਿਚਾਰੇ ਥਾਨੋਂ ਰਗੜੇ ਜਾਂਦੇ ਆ।
ਪਰ ਉਦਾਂ ਇਹਨਾਂ 'ਚ ਤਾਂ ਭੁੱਖ ਹੈ ਨਹੀਂ, ਵਧੀਆ ਰਹੇ ਨੇ।
ਪਰ ਉਹਦਾ ਇੱਕ ਗੱਲ ਆ, ਜੇ ਧੀ ਪੁੱਤ 'ਚ ਗੁਣ ਹੋਵੇ ਨਾ, ਸਾਰੀ ਉਮਰ ਪੈਸੇ ਕਮਾਉਂਦਾ ਵਾ।
ਤੇ ਹੁਣ ਅੱਜ ਕੱਲ੍ਹ ਕਿੰਨੀ ਮਹਿੰਗਾਈ ਹੋ ਗਈ ਆ, ਇੰਨਾ ਸ਼ੁਕਰ ਕਰੋ ਵੀ ਨਿਆਣਾ ਪੜ੍ਹਾ ਲਿਖਾ ਦਿੱਤਾ ਅਗਲਿਆਂ ਨੇ, ਕਿ ਜਾਂ ਹੁਣ ਉਹਨਾਂ ਨੇ ਉਹ ਗੱਲ ਵੀ ਫਾਹ ਲੈ ਲੈਣ ਵਿਚਾਰੇ।
ਹੂੰ ਮੈਨੂੰ ਤਾਂ ਨਹੀਂ ਉਹ ਦਾਜ ਵਾਲਾ ਬੰਦਾ ਪਸੰਦ, ਠੀਕ ਆ ਕਿ ਨਹੀਂ?
ਚਲੋ ਕੋਈ ਨਹੀਂ, ਚੱਲ ਅੱਛਾ, ਜਿਹੜੇ ਲੈਂਦੇ ਨੇ ਉਹਨਾਂ ਨੂੰ ਭੁੱਖਾਂ ਹੀ ਹੁੰਦੀਆਂ।
ਦਾਜ ਵਾਲੇ ਦੇ ਮਕਾਨੇ ਵੀ ਨਾ ਜਾਓ। ਚਲ ਆ ਕਰੀਏ ਕੋਈ ਕੰਮ ਕਰ ਆਪਣਾ, ਆ ਜਾ।
ਹਾਏ ਹਾਏ, ਬੇਇੱਜ਼ਤੀ ਕਰਾ ਕੇ ਰੱਖਤੀ ਮੇਰੀ ਧੀ ਦੀ। ਕੀ ਆਖੂਗੀ ਮੇਰੀ ਧੀ? ਜਾਣ ਲੱਗਾ ਚੌਣਾ ਅੰਤਰ ਚੱਜ ਦਾ ਮਿਲਿਆ ਵੀ ਨਹੀਂ ਉਹਨੂੰ। ਉਹ ਤੇ ਕਹਿੰਦੀ ਸੱਸ ਮੇਰੀ ਬੜੀ ਚੰਗੀ ਆ, ਪਰ ਸੱਸ ਉਹਦੀ ਚੰਗੀ ਚੁੰਗੀ ਹੈ ਨਹੀਂਗੀ। ਮੈਂ ਤਾਂ ਅੱਜ ਸਭ ਕੁਝ ਵੇਖ ਲਿਆ, ਕਿੱਦਾਂ ਕੰਧਾਂ ਨਾਲ ਲੱਗ ਲੱਗ ਗੱਲਾਂ ਸੁਣ ਡਈ ਸੀ। ਐਡੀ ਜ਼ੁਬਾਨ ਵਾ ਉਹਦੀ।
ਮੰਮੀ, ਕੀ ਗੱਲ ਹੋ ਗਈ ਆ? ਸੁੱਖੀ ਸਾਂਦੀ ਰੋਣ ਕੋ ਡੇ ਜੇ ਤੁਸੀਂ?
ਤੂੰ ਚੁੱਪ ਕਰ ਜਾ ਬਸ, ਤੁਹਾਨੂੰ ਤੇ ਜਿਹਦਾ ਪਤਾ ਨਹੀਂ ਹੁੰਦਾ ਵੀ ਕੀ ਗੱਲ ਹੋਈ ਤੇ ਕੀ ਨਹੀਂ ਹੋਈ। ਆ ਗਈ ਤੇ ਜ਼ਖਮਾਂ ਤੇ ਲੂਣ ਛਿੜਕਣ।
ਦੱਸ ਮੰਮੀ, ਹੋਇਆ ਕੀ ਆ? ਹੁਣੇ ਜੇ ਉਹ ਗੱਲ ਘਰੋਂ ਗਈ ਆ ਕੁੜੀ ਤੇ ਤੁਸੀਂ ਰੋਣ ਡੇ ਜੇ।
ਤੂੰ ਆਪਣੀ ਜ਼ੁਬਾਨ ਨੂੰ ਲਗਾਮ ਦੇ, ਕਿੱਦਾਂ ਪਟਰ ਪਟਰ ਜ਼ੁਬਾਨ ਚੱਲਦੀ ਐ ਇਹਦੀ। ਸਾਰਾ ਕੁਝ ਪਤਾ ਤੁਹਾਨੂੰ, ਸਾਰਾ ਬੇੜਾ ਗਰਕ ਤੁਹਾਡਾ ਆ।
ਦੱਸ ਮੰਮੀ, ਅਸੀਂ ਕੀ ਕੀਤਾ ਵਾ?
ਨੀ ਕੁਛ ਨਹੀਂ ਕੀਤਾ ਹੈ, ਹੱਥ ਸੜ ਗਏ ਸੀ ਤੁਹਾਡੇ। ਕੁੜੀ ਗਈ ਸੀ, ਕਿਤੇ ਪਿਆਰ ਨਹੀਂ ਦਿੱਤਾ ਉਹਨੂੰ ਮਾਸਾ। ਸ਼ਰਮ ਚ ਡੁੱਬ ਜੋ ਕਿਤੇ, ਨੱਕ ਡੋਬ ਲੋ। ਉਹਦੀ ਸੱਸ ਵੇਂਦੀ ਤੁਹਾਡੇ ਹੱਥਾਂ ਵੱਲ, ਉਹ ਜਿਹੜੀ ਦੂਜੀ ਉਹ ਹੈ, ਉਹ ਤੇ ਗਾਂਹ ਹੋ ਕੇ ਮਿਲੀ ਵੀ ਨਹੀਂ ਫੋਕਾ। ਤੂੰ ਤੇ ਫੋਕਾ ਮਾੜਾ ਮੋਟਾ ਮਿਲ ਲਿਆ, ਉਹ ਤੇ ਫੋਕਾ ਵੀ ਨਹੀਂ ਮਿਲਣਾ ਹੀ। ਲੱਗ ਗਿਆ ਤੁਹਾਡੀਆਂ ਕਰਤੂਤਾਂ ਦਾ ਪਤਾ, ਠੀਕ ਆ ਨਾ?
ਦ-
ਪਹਿਲੇ ਫੇਰੇ 'ਚ ਮੇਰੀ ਧੀ ਨੂੰ ਗੱਲਾਂ ਕਰਾਓ, ਮਰਵਾਓ ਮਿਹਣੇ ਮੇਰੀ ਧੀ ਨੂੰ।
ਦੱਸ ਹਾਂ ਮੰਮੀ, ਉਹ ਤੇ ਚੱਲ ਮੁੰਡਾ ਰੋਂਦਾ ਸੀ ਉਹਦਾ ਮਗਰ ਤੇ ਤਾਂ ਚੱਲ ਗਈ ਸੀਗੀ।
ਆਹੋ,
ਤੇ ਮੈਂ ਤੇ ਫਿਰ ਵੀ ਮਿਲੀ ਤੇ ਹੈਗੀ ਆ, ਫਿਰ ਕੀ ਹੋ ਗਿਆ ਵਾ?
ਮੁੰਡਾ ਰੋਂਦਾ ਸੀ ਉਹਦਾ, ਪਖੰਡ ਕਰਦੀ ਫਿਰਦੀ ਆ। ਤੂੰ ਬਹੁਤ ਮਿਲੀ, ਤੇਰੇ ਮਿਲਣ ਖੜੋ ਕੇ ਥੁੜਿਆ ਹੀ ਨਹੀਂ ਹੈ। ਹੈ ਨਹੀਂ ਪੈਸਾ ਤੇਰੇ ਕੋਲ ਕੋਈ ਵੀ, ਕੰਗਾਲ ਵਾ ਤੂੰ। ਸੌ ਰੁਪਏ ਦੇ ਦਿੰਦੀ ਮੇਰੀ ਧੀ ਨੂੰ, ਉਹਦੀ ਸੱਸ ਵੇਂਦੀ ਸੀਗੀ।
ਕੀ ਕੀ ਗੱਲ ਹੋ ਗਈ ਆ? ਕਿਹੜੀ ਗੱਲੋਂ ਦੇਵ ਸੁੱਖੀ ਸੰਦੀ ਰੋਣਾ? ਅਮਨ ਹੁਣੀ ਠੀਕ ਤੇ ਹੈਗੀ ਆ ਨਾ?
ਆ ਗਈ ਆ। ਜ਼ੁਬਾਨ ਨੂੰ ਲਗਾਮ ਦੇ, ਕੋਲੇ ਰੱਖੂ ਤੇਰੀ ਜੀਭ ਤੇ ਕੋਲੇ। ਸ਼ਰਮ ਦਾ ਘਾਟਾ ਲਾਇਆ ਵਾ।
ਹਾਏ ਹਾਏ,
ਠੀਕ ਹੈਗੇ ਆ ਨਹੀਂ, ਉਹ ਸੁਖੀ ਸਾਂਦੀ ਪਹੁੰਚ ਗਏ ਆ। ਤੂੰ ਮੈਨੂੰ ਦੱਸ ਕ ਲੈਣੀ ਏ, ਮੇਰੀ ਧੀ ਜਦੋਂ ਚੱਲੀ ਸੀਗੀ ਕਿਤੇ ਮਿਲਣਾ ਤਾਂ ਦੂਰ ਛੱਡਿਆ ਹੈ, ਉਹਨੂੰ ਵਿਚਾਰੀ ਨੂੰ ਕਿਤੇ ਪਿਆਰ ਨਹੀਂ ਮਾਸਾ ਦਿੱਤਾ ਹੈ। ਹੱਥ ਸੜ ਗਏ ਸੀ ਤੁਹਾਡੇ, ਕਾਹਦੀਆਂ ਭਰਜਾਈਆਂ ਜੇ ਤੁਸੀਂ?
ਰੋਣ ਤੇ ਤੁਹਾਨੂੰ ਸਾਰਾ ਪਿਆਰ ਦਾ ਵਾ, ਤੁਸੀਂ ਜਿਹੜੇ ਦਿੱਤੇ ਉਹਦੇ ਬੁੱਕਲ ਵਿੱਚ ਇੰਨੇ, ਉਹ ਘੱਟ ਨੇ, ਉਹ ਵੀ ਘਰ ਚੋਂ ਹੀ ਗਏ ਆ। ਅਸੀਂ ਦੇ ਦਿੰਦੇ ਆ ਤੇ ਫਿਰ ਭਲਾ ਉਹਨੇ ਕੋਠੀ ਪਾ ਲੈਣੀ ਨਾ ਉੱਥੇ ਜਾ ਕੇ।
ਨੀ ਜ਼ਬਾਨ ਸੰਭਾਲ। ਆਹ ਤਾਂ ਕੁਛ ਜ਼ਿਆਦਾ ਹੀ ਜ਼ਬਾਨ ਚਲਾਉਂਦੀ ਆ, ਮੇਰਾ ਤਾਂ ਜੀਅ ਕਰਦਾ ਇਹਨੂੰ ਫੜ ਕੇ ਨਾ ਇੱਕ ਵਾਰੀ ਹੌਲੀ ਕਰਦਾ।
ਦੱਸ ਮੰਮੀ, ਆ ਕਰਨ ਡੇ ਜੇ?
ਮੰਮੀ ਮੈਨੂੰ ਉਦਾਂ ਹੀ ਤੁਹਾਡੇ ਤੇ ਬੜਾ ਗੁੱਸਾ ਵਾ।
ਤੈਨੂੰ ਗੁੱਸਾ ਤੇ ਮੈਨੂੰ ਨਹੀਂ ਗੁੱਸਾ?
ਆਪਣੇ ਹੱਥ 'ਚ ਕੰਟਰੋਲ 'ਚ ਰੱਖੋ।
ਮੇਰੇ ਹੱਥ ਕੰਟਰੋਲ 'ਚ ਹੀ ਆ, ਵੱਡੀ ਤੂੰ ਕੰਟਰੋਲ ਵਾਲੀ।
ਕੰਟਰੋਲ 'ਚ ਤੁਹਾਡੇ।
ਉਹੋ ਜਿਹੇ ਪੇਕਿਆਂ ਨੇ ਮੱਤ ਦਿੱਤੀ ਆ ਨਾ, ਰੋਣ ਗਿਆ ਮੇਰਾ।
ਹੁਣ ਕਿੱਥੇ ਗਿਆ ਤੁਹਾਡਾ ਰੋਣ? ਲੜਨ ਵਾਰੀ ਤੁਹਾਨੂੰ ਸਭ ਕੁਝ ਭੁੱਲ ਜਾਂਦਾ ਵਾ।
ਆਪਣੀ ਜ਼ਬਾਨ ਬੰਦ ਕਰ। ਉਹੋ ਜਿਹੇ ਪੇਕੇ ਤੈਨੂੰ ਉਹਨਾਂ ਮੱਤ ਦਿੱਤੀ ਤੈਨੂੰ ਚੰਗੀ ਇਹੋ ਜੀ ਹਨਾ, ਕਿੱਦਾਂ ਬੋਲਿਆ ਕਰੀ।
ਬੰਦ ਕਰ ਜ਼ੁਬਾਨ। ਆਹੋ, ਜਿੰਨੀ ਕੁ ਤੁਸੀਂ ਆਪਣੀ ਜਿੰਨੀ ਕੁ ਤੁਸੀਂ ਆਪਣੀ ਧੀ ਨੂੰ ਦੇਤੀ ਆ, ਓਨੀ ਕੁ ਉਹਨਾਂ ਨੇ ਸਾਨੂੰ ਦਿੱਤੀ ਆ।
ਨੀ ਨੀ ਚੁੱਪ ਕਰ ਕਲਿਆਣੀਏ, ਚੁੱਪ ਕਰ। ਤੇਰੇ ਤੇ ਮੂੰਹ 'ਚ ਸ਼ਬਦ ਕੋਈ ਚੱਜ ਦਾ ਨਿਕਲਦਾ ਹੀ ਨਹੀਂਗਾ।
ਤੇ ਫਿਰ ਜਿੱਦਾਂ ਦੀਆਂ ਤੁਸੀਂ ਜਿੱਦਾਂ ਦੀਆਂ ਤੁਸੀਂ ਗੱਲਾਂ ਕਰੋਗੇ ਨਾ, ਉਦਾਂ ਦੀਆਂ ਗਾੜੀਆਂ ਸੁਣੋਗੇ।
ਜਦੋਂ ਬੋਲੂਗੀ ਨਾ ਅੱਗੀ ਉਗਲੂਗੀ।
ਅਸੀਂ ਤਾਂ ਬਥੇਰੀਆਂ ਚੰਗੀਆਂ ਬਣ ਬਣ ਦਿਖਾਇਆ ਤੁਹਾਨੂੰ, ਪਰ ਤੁਹਾਨੂੰ ਕਦਰ ਹੀ ਨਹੀਂ ਹੈਗੀ ਸਾਡੀ।
ਤੂੰ ਤੇ ਬੜੀ ਚੰਗੀ ਆ, ਤੂੰ ਢੱਕੀ ਰਹਿ। ਇੱਕ ਛਾਪੜੀ ਕਿਹਾ ਸੀ ਵੀ ਦੇ ਦੇ, ਉਹ ਨਾ ਮੱਲ ਮਾਰ ਕੇ ਬੈਠੀ। ਪਿਓ ਨੇ ਜਿੱਦਾਂ ਪਤਾ ਨੀ ਕਿੱਡਾ ਕੁ ਤਗੜਾ ਕੈਂਠਾ ਪਾਤਾ ਹੁੰਦਾ ਵਾ, ਰੱਖ ਲਾ ਸਾਂਭ ਕੇ, ਲਈ ਲਾ ਲਾ ਅੰਦਰ ਲਈ ਹੈ।
ਦੱਸ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ? ਅਸੀਂ ਜਿਉਂ ਵਿਆਹ ਛੋਇਆ ਵਾ, ਅਸੀਂ ਤੁਹਾਨੂੰ ਕਿਹਾ ਸੀ ਵੀ ਜਿੱਦਾਂ ਤੁਸੀਂ ਕੰਮ ਕਰਨਾ ਸਭ ਕੁਝ ਕਰੋ। ਤੁਹਾਨੂੰ ਤੇ ਅਸੀਂ ਆਪਣੇ ਸਾਰੇ ਆਪਣੇ ਗਹਿਣੇ ਗੱਟੇ ਵੀ ਦੇਤੇ ਆ, ਉਹ ਵੀ ਨੀ ਕੋਈ ਰੱਖਿਆ। ਹੁਣ ਮਗਰ ਕੀ ਰਹਿ ਗਿਆ ਸਾਡੇ ਕੋਲ?
ਗੂੰਗੀ ਆ, ਤੇਰੇ ਮੂੰਹ 'ਚ ਜ਼ਬਾਨ ਆ ਗਈ ਆ ਹੈ।
ਕਿੱਦਾਂ ਪਟਰ ਪਟਰ ਬੋਲਦੀ ਆ? ਆਪਣੀ ਜ਼ੁਬਾਨ ਸੰਭਾਲ ਕੇ ਬੋਲ। ਬੋਲਣ ਲੱਗੀ ਵੇਂਦੀ ਕੁਛ ਨਹੀਂ। ਤੈਨੂੰ ਕਿਹਨੇ ਬੁਲਾਇਆ ਵਿੱਚ? ਗੱਲ ਤੇ ਮੋਨਾ ਕਰਨ ਡਈ ਆ।
ਤੇ ਦੱਸ ਤੁਸੀਂ ਗੱਲ ਚੰਗੀ ਕਰਨ ਡਏ ਜੇ?
ਆਹੋ, ਕੀ ਚੰਗਾ ਕੀ ਮਾੜਾ ਮੈਨੂੰ ਪਤਾ ਵਾ। ਤੂੰ ਬਹੁਤੀ ਮੱਤਾਂ ਨਾ ਦੇ ਮੈਨੂੰ, ਆਪਣੀ ਜ਼ੁਬਾਨ ਬੰਦ ਰੱਖ।
ਤੁਸੀਂ ਵੀ ਤਾਂ ਬਹੁਤੇ ਸਿਆਣੇ ਨਾ ਬਣੋ, ਪਤਾ ਨਹੀਂ ਤੁਹਾਡੇ ਸਿਰ ਵਿੱਚ ਕੀ ਧੂੜ ਗਈ ਉਹ।
ਸਿਆਣੀ ਨਾ ਬਣ।
ਹਾਲੇ ਉਹਨੇ ਘਰ 'ਚ ਪੈਰ ਮਗਰੋਂ ਪਾਇਆ ਵਾ ਤੇ ਲੜਨਾ ਤੁਸੀਂ ਪਹਿਲਾਂ ਸ਼ੁਰੂ ਕਰਤਾ ਵਾ। ਕਿੰਨੇ ਦਿਨਾਂ ਦੇ ਵਿਆਹ ਕੇ ਗਈ, ਉਦੋਂ ਦੀ ਘਰ 'ਚ ਕੋਈ ਲੜਾਈ ਨਹੀਂ ਹੋਈ, ਅੱਜ ਹੀ ਉਹ ਆਈ ਆ।
ਉਦਾਂ ਦੇ ਚੰਗੇ ਭਲੇ ਸੀਗੇ।
ਅੱਛਾ, ਖਬਰਦਾਰ ਜੇ ਮੇਰੀ ਧੀ ਦਾ ਨਾਂ ਵਿੱਚ ਲਿਆਂਦਾ ਤੇ।
ਦਿਮਾਗ ਖਰਾਬ ਕਰਨ ਦੇ ਹੋ।
ਉਹਦਾ ਕੀ ਕਸੂਰ ਵਾ? ਨੀ ਆਹ ਲਾਲਾਂ ਵਾਲੀ ਆ, ਹੁਣ ਤਾਂ ਚਲ ਗਈ ਆ, ਹੁਣ ਖਲਾਸੀ ਕਰੋ ਉਹਦੀ।
ਤੁਹਾਡੀ ਧੀ ਜਿਆਦੀ ਲਾਲਾਂ ਵਾਲੀ ਆ। ਅਸੀਂ ਰੱਬ ਤੋਂ ਡਿੱਗੀਆਂ ਵਾ ਨਾ, ਤੁਸੀਂ ਜਾਣ ਬੁੱਝ ਕੇ ਦੇ ਹੋ।
ਰੱਬ ਤੋਂ ਡਿੱਗੀਆਂ ਵਾ, ਕੀ ਪਤਾ ਕਿੱਦਾਂ ਦੀ ਮੱਤ ਦੇ ਕੇ ਘੱਲੀਆਂ ਵਾ। ਉਹ ਜੇ ਮਾਂ ਪਿਓ ਤੁਹਾਡੇ ਨੀ ਵਿਆਹ ਤੇ ਸੱਦੇ ਤੇਰੇ ਮਾਂ ਪਿਓ ਤਾਂ ਨਾ ਵੜੇ, ਕੱਲ ਸੱਦੇ ਤਾਂ ਨਾ ਵੜੇ ਹੈ। ਵਿਆਹ ਤੋਂ ਬਾਅਦ ਭਾਜੀ ਵਾਂਗੂ ਲੈ ਕੇ ਗਈ ਸੀ, ਜਿੱਦਾਂ ਮਾਂ ਪਿਓ ਆਏ ਹੁੰਦੇ ਸਾਰੇ ਸਗਨ ਵਿਹਾਰ ਕਰਕੇ ਗਏ ਆ।
ਆਏ ਹੀ ਉਹ, ਤੁਹਾਡਾ ਧਿਆਨ ਤਾਂ ਉਦੋਂ ਆਪਣੀ ਕੁੜੀ ਵੱਲ ਹੀ ਵੀ ਉਹ ਨਾ ਕਿਸੇ ਪਾਸਿਓਂ ਰਹਿ ਜੇ, ਉਹਨੂੰ ਜਿਹੜੀ ਜਿਹੜੀ ਚੀਜ਼ ਦੇਣੀ ਉਹਨੂੰ ਮੈਂ ਦੇ ਦਾਂ। ਕਿਸੇ ਵੱਲ ਤੁਹਾਡਾ ਧਿਆਨ ਹੈਗਾ ਸੀ?
ਅੱਛਾ, ਆਏ ਸੀ ਤੇ ਮੈਨੂੰ ਕਹਿਣਾ ਮਿਲ ਕੇ ਗਏ, ਸਗਨ ਤੇ ਕੋਈ ਸਰਿਆ ਨਾ ਉਹਨਾਂ ਕੋ।
ਡੈਡੀ ਨੂੰ ਪੁੱਛਿਆ ਹਾਂ, ਦੇ ਕੇ ਗਏ ਕਿ ਨਹੀਂ ਦੇ ਕੇ ਗਏ?
ਹੂੰ, ਦੇ ਕੇ ਗਏ ਆ, ਜਾਣਨੀ ਆ ਨੰਗਾ ਨੂੰ ਮੈਂ, ਸਗਨ ਦੇ ਕੇ ਗਏ ਆ।
ਆਹੋ, ਤੁਹਾਡੇ ਤੋਂ ਤਾਂ ਬੜਾ ਬੜਾ ਜ਼ਿਆਦਾ ਨਾ ਫਿਰ ਉਹਨਾਂ ਦਾ ਦਿੱਤਾ ਹੀ ਮੰਗਣ ਦੇ ਹੋ ਨਾ ਮੇਰੇ ਕੋਲੋਂ, ਛਾਪ ਜਿਹੀ ਕੱਢ ਕੇ ਲਿਆ ਕੇ ਬੜਾ ਮੂੰਹ ਸਵਾਰ ਕੇ ਕਹਿੰਦੇ ਤੇ ਨਹੀਂ ਦੇਣੀ ਮੈਂ, ਸਾਰਾ ਕੁਝ ਦਿੱਤਾ ਤੁਹਾਨੂੰ।
ਹੂੰ, ਤੇ ਤੂੰ ਤਾਂ ਬੜੀ ਦੇਤੀ ਸੀ ਮੈਨੂੰ ਹਨਾ, ਆਹ ਜ਼ਬਾਨ ਬੜੀ ਚੱਲਦੀ ਤੇਰੀ। ਮੇਰਾ ਜੀ ਕਰਦਾ ਵੱਟ ਕੇ ਮਾਰਾਂ ਤੇਰੇ ਬੂਥੇ ਤੇ।
ਆਹ ਗੱਲ ਫਿਰ ਹੁਣ ਕੁਛ ਵੀ ਨਹੀਂ ਮਿਲਣਾ ਤੁਹਾਨੂੰ।
ਖਲੋ ਜਾ, ਤੈਨੂੰ ਮੈਂ ਦੱਸਣੀ ਆ ਪਤਾ ਹੁਣ। ਨਹੀਂ ਇੱਧਰ ਆ, ਹੁਣ ਜਾਨੀ ਕਿੱਥੇ ਆ?
ਤੁਹਾਡਾ ਜੇ ਦਿਮਾਗ ਖਰਾਬ ਹੋ ਗਿਆ, ਇਹ ਨਾ ਹੋਏ ਗੁੱਸੇ 'ਚ ਮੇਰੇ ਮੂੰਹੋਂ ਕੁਝ ਨਿਕਲ ਜਾਏ ਤਾਂ ਮੁੜ ਕੇ ਤੁਹਾਨੂੰ ਮਿਰਚਾਂ ਵੀ ਬੜੀਆਂ ਲੱਗਣੀਆਂ ਵਾ।
ਨਹੀਂ ਦਿਮਾਗ ਮੇਰਾ ਨਹੀਂ ਖਰਾਬ, ਤੇਰਾ ਖਰਾਬ, ਤੇਰਾ ਹੋਣੀ ਏ। ਖਲੋ ਕੇ ਜਾ ਹੁਣ, ਸੁਣ ਕੇ ਜਾ।
ਬਸ ਕਰੋ ਮੰਮੀ ਜੀ, ਕੀ ਕਲੇਸ਼ ਪਾ ਲਿਆ ਹੁਣ ਤੁਸੀਂ ਘਰ?
ਆ ਮਾਰੂ ਚਪੇੜ ਤੇਰੇ ਬੂਥੇ ਤੇ, ਵਾਜੂਗੀ ਹੈ।
ਤੁਸੀਂ ਮਾਰ ਕੇ ਵੇਖ ਲਓ ਹਾਂ ਮੇਰੇ ਵੀ।
ਬਹੁਤੀਆਂ ਗੱਲਾਂ ਕੀਤੀਆਂ ਤੇ ਵੀ ਜ਼ੁਬਾਨ ਖਿੱਚ ਦੂੰ ਤੇਰੀ ਮੈਂ।
ਤੁਸੀਂ ਗਿੱਜੇ ਗਿੱਜੇ ਤੇ ਭੂਏ ਚੜੀ ਜਾਣ ਡਏ ਜੇ।
ਚੱਲ ਦਫਾ ਹੋ ਮੇਰੇ ਲਾਗੋਂ।
ਖਿੱਚ ਕੇ ਵੇਖ ਲਓ।
ਆਹ ਵੇਖੋ ਕਲੰਕਾਂ ਚੰਬੜ ਗਈਆਂ ਮੈਨੂੰ, ਕਲੈਣੀਆਂ ਅੰਤਰੀਆਂ ਕਿੱਦਾਂ ਮੇਰੇ ਗਾੜੀ ਜ਼ਬਾਨਾਂ ਖੋਲਦੀਆਂ ਵਾ।
ਹੱਦ ਹੋ ਗਈ ਤੁਹਾਡੇ ਵਾਲੀ।
ਆ ਲੈਂਦੇ ਹਾਂਜੀ ਮੇਰੇ ਨਿਆਣਿਆਂ ਨੂੰ, ਉਹਨਾਂ ਨੂੰ ਦੱਸੂਗੀ ਨਾ ਮੈਂ ਕਿ ਕੀ ਹਾਲਤ ਕੀਤੀ ਇਹਨਾਂ ਨੇ ਮੇਰੀ। ਏਦਾਂ ਹੀ ਕਹਿਣਾ ਮੇਰੇ ਹੱਥੀਂ ਪੈਣ ਤੱਕ ਗਈਆਂ ਹੋਣੀਆਂ ਕਿੱਥਾਂ ਦੀਆਂ।
ਹੱਦ ਹੋ ਗਈ ਮੰਮੀ ਵਾਲੀ। ਅੱਜ ਆਉਂਦੀ ਨਾ ਪਿੰਦਰ ਤੇ ਕਰਦੀ ਉਹਨਾਂ ਦੇ ਨਾਲ ਗੱਲ, ਸਗੋਂ ਜ਼ਿਆਦਾ ਸਿਰ ਤੇ ਚੜ੍ਹਦੇ ਜਾਂਦੇ ਆ। ਹਾਲੇ ਕੁੜੀ ਇੱਕ ਵਾਰੀ ਆਈ ਆ ਤੇ ਘਰ 'ਚ ਇੰਨਾ ਕਲੇਸ਼ ਪੈ ਗਿਆ ਵਾ, ਇੱਕ ਦੋ ਵਾਰੀ ਹੋਰ ਆ ਗਈ ਨਾ ਤੇ ਓਦਾਂ ਭਾਵੇਂ ਇੱਥੇ ਸਿਰ ਪਾੜ ਜਾਣ। ਦਿਮਾਗ ਖਰਾਬ ਕਰ ਛੱਡਿਆ ਵਾ। ਲੜਦਾ ਬੰਦਾ ਤਾਂ ਵੀ ਚੰਗਾ ਲੱਗਦਾ ਜੇ ਇਹਨਾਂ ਨੂੰ ਕਿਸੇ ਚੀਜ਼ ਤੋਂ ਰੋਕੇ ਬੰਦਾ।
ਚੱਲ ਨਾ ਬਸ ਕਰ ਹੁਣ ਤੂੰ ਵੀ, ਤੂੰ ਵੀ ਬੜਾ ਬੋਲ ਆਈ ਅੱਜ ਅੰਦਰ।
ਤੇ ਦੀਦੀ ਤੁਸੀਂ ਵੇਖਿਆ ਨੀ ਕਿੱਥੋਂ ਕਿੱਥੋਂ ਬੋਲਣ ਦੇ ਸੀ?
ਚੱਲ ਕੋਈ ਗੱਲ ਨੀ, ਵੱਡੇ ਆ ਨਾ ਏਦਾਂ ਬੋਲਿਆ ਕਰ ਤੂੰ ਵੀ।
ਵੱਡੇ ਨੇ ਉਹ, ਇੱਜ਼ਤ ਉਹਨਾਂ ਨੂੰ ਆਪ ਨਹੀਂ ਕਰਾਉਣੀ ਆਉਂਦੀ ਹੈਗੀ।
ਹੁਣ ਤੂੰ ਬਾਹਰ ਆ ਗਈ ਹੈ ਤੇ ਮੇਰੇ ਦੁਆਲੇ ਹੋ ਗਏ ਸੀਗੇ। ਮੈਨੂੰ ਵੀ ਕਹਿੰਦੇ ਮੈਂ ਤੇਰੇ ਚਪੇੜ ਮਾਰਨੀ ਮੂੰਹ ਤੇ।
ਤੇ ਸੁਣਾਉਣੀਆਂ ਸੀ ਨਾ ਫਿਰ।
ਮੈਂ ਵੀ ਸੁਣਾਈ ਆਈ, ਮੈਂ ਵੀ ਸੁਣਾ ਕੇ ਆਈ ਆ ਦਿੱਤੇ ਲਈ।
ਚੰਗਾ ਕੀਤਾ ਜੇ ਸੁਣਾ ਕੇ ਆਏ ਹੋ ਤੇ। ਮੈਂ ਤੇ ਪਿੰਦਰ ਨਾਲ ਅੱਜ ਗੱਲ ਕਰ ਲੈਣੀ ਹੈ। ਦੀਦੀ ਲੜਦੇ ਤਾਂ ਚੰਗੇ ਲੱਗਣ ਜੇ ਇਹਨਾਂ ਨੂੰ ਅਸੀਂ ਕਿਸੇ ਚੀਜ਼ ਤੋਂ ਰੋਕਦੇ ਹੋਈਏ। ਇਹਨਾਂ ਨੇ ਪਹਿਲਾਂ ਕਿਹਾ ਜੋ ਜੋ ਕਰਨਾ ਨਾ ਤੁਸੀਂ ਆਪਣੀ ਮਰਜ਼ੀ ਨਾਲ ਕਰ ਲਓ।
ਉਹ ਤਾਂ ਹੁਣ ਗੱਲ ਮੈਂ ਵੀ ਕੀਤੀ ਸੀ ਨਾ ਵੀ ਤੁਹਾਨੂੰ ਹਰ ਗੱਲ ਤੋਂ ਕਿਹਾ ਸੀਗਾ ਵੀ ਜੋ ਕਰਨਾ ਕਰ ਲਓ ਤੁਸੀਂ।
ਮੁੜ ਕੇ ਫੇਰ ਇਹਨਾਂ ਨੇ ਕਹਿਣਾ ਵਾ ਕਿ ਨੌਵਾਂ ਮਾੜੀਆਂ ਵਾ, ਹੁਣ ਰੋ ਰੋ ਤੇ ਸੱਚੇ ਹੋਣਦੇ ਆ।
ਕੋਈ ਗੱਲ ਨਹੀਂ, ਰਹਿਣ ਦੇ, ਕਿੰਨਾ ਕੁ ਚਿਰ ਸੱਚੇ ਹੋਣਾ ਵਾ। ਚੱਲ ਨਾ ਛੱਡ ਪਰੇ, ਹੁਣ ਜੋ ਕੁ ਹੋ ਗਿਆ ਨਾ ਇੱਥੇ ਹੀ ਛੱਡ ਦੇ। ਹੁਣ ਪਿੰਦਰ ਨਾਲ ਨਾ ਗੱਲ ਕਰੀ, ਐਵੇਂ ਲੜਾਈ ਵਧੂਗੀ ਫੇਰ।
ਕਿਉਂ ਕਰੀ ਕਿਉਂ ਨਾ, ਉਹਨਾਂ ਨੂੰ ਮੈਂ ਦੱਸਣਾ ਵਾ।
ਕੀ ਗੱਲ ਪੁੱਤ, ਬਾਹਰ ਬੈਠੀਆਂ ਜੇ ਹੈ, ਕੋਈ ਗੱਲ ਹੋਈ ਆ?
ਤੇ ਹੋਰ ਡੈਡੀ, ਇਹ ਘਰ ਵਿੱਚ ਲੜਾਈ ਕਿਤੇ ਹੁਣ ਉਹ ਰਹਿੰਦੀ ਹੈ? ਕਿੰਨੇ ਦਿਨ ਹੋ ਗਏ ਘਰ 'ਚ ਕਲੇਸ਼ ਨਹੀਂ ਪਿਆ ਤੇ ਅੱਜ ਮੰਮੀ ਨੇ ਪਾ ਛੱਡਿਆ ਵਾ। ਹੁਣ ਅੰਦਰ ਬੈਠੇ ਦੇ ਨੇ ਰੋਣ, ਇਹਨਾਂ ਦਾ ਉਦਾਂ ਹੀ ਹੁਣ ਦਿਮਾਗ ਖਰਾਬ ਹੋ ਗਿਆ ਵਾ।
ਨਹੀਂ, ਕਲੇਸ਼ ਕਿਹੜੀ ਗੱਲ ਦਾ ਪਿਆ ਵਾ ਹੈ?
ਉਹਨਾਂ ਨੂੰ ਹੀ ਪੁੱਛ ਲਓ ਤੁਸੀਂ, ਐਵੇਂ ਬਿਨਾਂ ਮਤਲਬ ਤੋਂ ਲੜੀ ਜਾਂਦੇ ਨੇ ਸਾਡੇ ਨਾਲ।
ਆਹ ਤੇ ਹੱਦ ਹੋਈ ਹੈ ਲੈ ਬਈ। ਚਲੋ ਮੈਂ ਵੇਖਣਾ ਅੰਦਰ ਜਾ ਕੇ।
ਮਨਜਿੰਦਰ ਆਉਂਦੇ ਆ ਨਾ, ਉਹਨਾਂ ਨੂੰ ਦੱਸਦੀ ਆ ਮੈਂ, ਪਤਾ ਨਹੀਂ ਕਿੱਥੇ ਜਾ ਕੇ ਬਹਿ ਗਏ ਸਵੇਰ ਦੇ।
ਉਹ ਮੇਰੀ ਗੱਲ ਸੁਣ, ਹਾਂ ਕੰਮ ਫੜਿਆ ਵਾ ਹੈ, ਕੁੜੀਆਂ ਕਹਿਣੇ ਅੰਦਰ ਰੋਣ ਡਈ ਆ ਉਹ।
ਕਾਹਦਾ ਕੰਮ ਫੜਿਆ ਵਾ ਹੈ? ਕੁੜੀਆਂ ਦੀ ਸੋਣਾ ਏ ਤੁਸੀਂ, ਤੇ ਜੋ ਕੁੜੀਆਂ ਪਵਾੜੇ ਪਾ ਕੇ ਗਈਆਂ ਉਹਨੂੰ ਦੱਸਿਆ ਪਈ ਏਡੀ ਲੰਮੀ ਜ਼ੁਬਾਨ ਕੱਢ ਕੇ ਆਈਆਂ ਵਾ।
ਤੇ ਗੱਲ ਤੇ ਦੱਸ, ਗੱਲ ਹੋਈ ਕੀ ਆ? ਮੈਨੂੰ ਕੀ ਪਤਾ ਲੱਗਣਾ, ਮੈਂ ਹੁਣੇ ਬਾਹਰੋਂ ਆਇਆ ਜੇ।
ਗੱਲ ਕਾਦੀ ਹੋਣੀ ਆ? ਤੁਹਾਡੇ ਨਾਲ ਮੈਂ ਸਲਾਹ ਨਹੀਂ ਕੀਤੀ ਬਾਹਰ ਜਾ ਕੇ ਵੀ ਪ੍ਰਾਹੁਣੇ ਨੂੰ ਛਾਪ ਪਾ ਦਈਏ ਹੈ?
ਹੂੰ ਆਹੋ।
ਤੇ ਜੇ ਮੈਂ ਨਵ ਕੋ ਛਾਪ ਮੰਗੀ ਨਾ, ਐਡਾ ਜਵਾਬ ਦਿੱਤਾ ਮੈਨੂੰ ਘੜ ਕੇ, ਅਹੇ ਉਹ ਤੇ ਮੇਰੇ ਪਿਓ ਨੇ ਪਾਈ ਆ, ਮੈਂ ਤੇ ਕਦੀ ਵੀ ਨਹੀਂ ਦੇਣੀ, ਉਹ ਨਵੀਂ ਬਣਾ ਲੈਂਦੇ ਜੇ ਪਾਉਣੀ ਸੀਗੀ। ਤੇ ਬੱਤੀ ਬੱਤੀ ਗੱਲਾਂ ਸੁਣਾਈਆਂ ਮੈਨੂੰ, ਮੈਂ ਫੇਰ ਚੁੱਪ ਕਰ ਗਈ ਹੈ।
ਹੈਗੀ ਤੇ ਉਹਦੀ ਆ ਗਲਤੀ, ਦੇਣ ਦੀ ਤੇ ਗਾਂ ਕਣਕੋਂ ਫੇਰ ਨਵੀਂ ਬਣਾ ਦਿੰਦੇ ਹੋਰ।
ਇਹ ਗਲਤੀ ਕੀਤੀ, ਫਿਰ ਮੇਰੀ ਧੀ ਤੁਰਨ ਲੱਗੀ, ਕਿਤੇ ਪਿਆਰ ਨਹੀਂ ਦਿੱਤਾ ਦੋਵਾਂ ਨੇ, ਸੜ ਜਾਣ ਹੱਥ ਇਹੋ ਜਿਹੀਆਂ ਭਰਜਾਈਆਂ ਦੇ। ਹੈ ਮੈਂ ਵੇਂਦੀ ਸੀ ਇਹਨਾਂ ਦੇ ਹੱਥਾਂ ਵੱਲ, ਚੱਲ ਦੂਜੀ ਤੇ ਮਾੜਾ ਮੋਟਾ ਮਿਲ ਪਈ ਜਾ ਕੇ ਕਾਲੀ, ਤੇ ਜਿਹੜੀ ਇਹ ਹੀ ਓ ਗੋਰੀ, ਇਹ ਪਵਾੜੇ ਪਾਉਣੀ ਲਾਗੇ ਹੀ ਨਹੀਂ ਆਈ, ਪਤਾ ਨਹੀਂ ਕਿੱਥੇ ਦਫਾ ਹੋ ਗਈ ਪਰੇ। ਹੈ ਇਹਦਾ ਫਰਜ਼ ਨਹੀਂ ਬਣਦਾ ਗਾਂਹ ਹੋ ਕੇ ਨਨਾਣ ਨੂੰ ਮਿਲਣ ਨੂੰ?
ਨਹੀਂ, ਜਦੋਂ ਦੀ ਕੁੜੀ ਆਈ ਸਾਰੇ ਤੇ ਅੱਗੇ ਪਿੱਛੇ ਭੱਜੇ ਫਿਰਦੇ ਉਹਦੇ, ਬੜੇ ਖੁਸ਼ ਸੀ ਸਾਰੇ।
ਬੜੇ ਖੁਸ਼ੀ, ਉਹ ਤੇ ਮੈਨੂੰ ਪਤਾ ਨਾ ਕੌਣ ਖੁਸ਼ੀ ਤੇ ਕੌਣ ਦੁਖੀ ਸੀਗਾ। ਪਹਿਲਾਂ ਤਾਂ ਹੋਣੀਆਂ ਆਂਦੀਆਂ ਸੀਗੀਆਂ ਵੀ ਇੱਕੋ ਸੂਟ ਦੇ, ਦੋ ਨੀ ਗੇ ਦੇਣੇ। ਉਹ ਤੇ ਮੈਨੂੰ ਪਤਾ ਵਾ ਵੀ ਮੈਂ ਕਿੱਦਾਂ ਟਾਈਮ ਕੱਢਣ ਡਈ ਇਹਨਾਂ ਦੇ ਵਿੱਚ। ਇਹੋ ਜਿਹੀਆਂ ਬਲਾਵਾਂ ਨਵਾਂ ਤੇ ਰੱਬ ਕਿਸੇ ਨੂੰ ਦਵੇ ਨਾ। ਦੋਵੇਂ ਇਕੱਠੀਆਂ ਹੋਈਆਂ ਹੁਣ ਬੜੀ ਸੀਟੀ ਰਲਦੀ ਆ, ਇੱਕ ਦੂਜੀ ਤੋਂ ਵੱਧ ਵੱਧ ਕੇ ਬੋਲਦੀਆਂ ਵਾ, ਮੈਨੂੰ ਤਾਂ ਕੁਛ ਸਮਝਦੀਆਂ ਨਹੀਂ ਆ, ਤੇ ਕਹਿੰਦੀਆਂ ਇਹਨੂੰ ਮਾਰ ਹੀ ਦਈਏ।
ਉਹ ਮੇਰੀ ਗੱਲ ਸੁਣ ਲਾ, ਸਾਰੇ ਕੰਮ ਸੁੱਕੀ ਸੰਦੀ ਹੋ ਗਏ ਆ ਹੁਣ ਨਾ ਤੂੰ ਨਾ ਕਪੱਤ ਪਾ ਕੇ ਬਹਿ ਘਰ ਚ।
ਮੈਂ ਕਪੱਤ ਪਾਉਣੀ ਆ? ਤੁਹਾਨੂੰ ਸਾਰਾ ਕੁਝ ਦੱਸਤਾ, ਤੁਹਾਨੂੰ ਤਾਂ ਵੀ ਯਕੀਨ ਨਹੀਂ ਮੇਰੀ ਗੱਲ ਦਾ ਆਉਂਦਾ। ਇਹ ਦੋਵੇਂ ਕਲਿਆਣੀਆਂ ਮਿਲ ਪਈਆਂ ਹੋਣੀਆਂ ਰਾਹ ਦੇ ਵਿੱਚ ਝੂਠ ਸੱਚ ਦੱਸਣ ਵਾਸਤੇ।
ਨਹੀਂ, ਤੂੰ ਰੋਣ ਕੋ ਨਹੀਂ, ਤੂੰ ਪਿੰਦਰ ਨਾਲ ਗੱਲ ਕਰਦੀ ਵੀ ਆਹ ਗੱਲ ਹੋਈ ਆ।
ਤੇ ਪਿੰਦਰ ਮੇਰਾ ਵਾ, ਪਿੰਦਰ ਵੀ ਤਾਂ ਹੁਣ ਉਹਦੇ ਮਗਰ ਮਗਰ ਫਿਰਦਾ ਵਾ।
ਮਗਰ ਮਗਰ ਫਿਰਦਾ ਇੱਥੇ।
ਪੁੱਤ ਵੀ ਉਦੋਂ ਤੱਕ ਹੁੰਦੇ ਜਦ ਤੱਕ ਵਿਆਹੇ ਨਾ ਜਾਣ, ਜਦੋਂ ਵਿਆਹੇ ਜਾਂਦੇ ਆ ਨਾ ਬਸ ਗਏ।
ਤੇਰਾ ਹੋ ਗਿਆ ਦਿਮਾਗ ਖਰਾਬ, ਠੀਕ ਆ? ਆਪਣੀ ਸੋਚ ਸਹੀ ਕਰ।
ਮੇਰੀ ਸੋਚ ਸਹੀ ਆ, ਤੁਹਾਨੂੰ ਵੀ ਲੱਗ ਜੂਗਾ ਪਤਾ, ਕੋਈ ਗੱਲ ਨਹੀਂ, ਥੋੜਾ ਟਾਈਮ ਹੀ ਆ। ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤਣ ਡਈ ਆ।
ਚਲ ਆ ਉੱਠ ਕੇ ਆ ਬਾਹਰ ਚਲੀਏ, ਆ ਜਾ। ਬੈਠੀ ਬੈਠੀ ਪਾਗਲ ਹੋ ਜਾਣਾ ਵੀ ਇੱਥੇ ਸੋਚ ਸੋਚ ਕੇ। ਆ ਜਾ, ਕੋਈ ਚਾਹ ਪਾਣੀ ਪੀ ਘੁੱਟ। ਉਹ ਗੋਡੇ ਗੋਡੇ ਠੰਡ ਵਾ ਤੇ ਅੰਦਰ ਬੈਠੀ ਆ, ਬਹਿ ਇੱਥੇ।
ਆਓ ਬੈਠੀਆਂ ਕਲੈਣੀਆਂ, ਮੈਂ ਨਹੀਂ ਬਹਿਣਾ ਇੱਥੇ, ਚੱਲੀ ਅੰਦਰ ਮੈਂ।
ਉਹ ਚੁੱਪ ਕਰ ਜਾ, ਬਹਿਰਾ ਬੰਦ ਉਹ ਬਹਿਰਾ ਬਹਿਰਾ ਨਹੀਂ ਕੋਈ ਕਹਿੰਦੀ ਆ ਤੈਨੂੰ, ਬਹਿਰਾ।
ਮੈਂ ਨਹੀਂ ਮੱਥੇ ਲੱਗਣਾ ਨਾ ਸਗਾਤਾਂ ਦੇ। ਮੈਨੂੰ ਇਹਨਾਂ ਕੀ ਕਹਿਣਾ, ਮੇਰਾ ਤੇ ਜੀ ਕਰਦਾ ਫੜ ਕੇ ਸਿਰ ਪਾੜਦਾ ਨਾ ਤੇ ਮੈਂ।
ਮੇਰੀ ਗੱਲ ਸੁਣ, ਸੁਭਾਅ ਆਪਣਾ ਠੰਡਾ ਕਰ, ਚਾਹ ਬਣਾਵਾਂ?
ਆਹੋ, ਚਾਹ ਬਣਵਾ ਕੇ ਪਾਓ ਮੇਰੇ ਸਿਰ ਦੇ ਵਿੱਚ, ਚਾਹ ਪੀਣੀ ਆ ਮੈਂ।
ਹੈਂ, ਰੋਟੀ ਖਾਧੀ ਕਿ ਨਹੀਂ ਸਵੇਰ ਦੀ?
ਉਹ ਆਪਣੀ ਧੀ ਦੇ ਨਾਲ ਹੀ ਜਿਹੜੇ ਖਾ ਲਈਆਂ, ਦੋ ਬੁਰਕੀਆਂ ਖਾ ਲਈਆਂ, ਹੋਰ ਮੈਂ ਕੀ ਖਾਣਾ ਸੀ?
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ, ਐਵੇਂ ਹੁਣ ਬਹੁਤੀ ਗੱਲ ਨਾ ਕਰੀ। ਸਾਰੇ ਕੰਮ ਸੁੱਖੀ ਸਖਾਂਤੀ ਹੋ ਗਏ ਆ, ਠੀਕ ਨੀ? ਤੇ ਹੁਣ ਨਾ ਘਰ 'ਚ ਗੰਦ ਨਾ ਖਿਲਾ ਦੇ, ਤੈਨੂੰ ਦੱਸਾਂ ਗੱਲ। ਨਵੀਂ ਨਵੀਂ ਰਿਸ਼ਤੇਦਾਰੀ ਆ, ਜੇ ਉੱਥੋਂ ਤੱਕ ਜੇ ਉੱਥੇ ਪਤਾ ਲੱਗ ਗਿਆ ਨਾ ਨਿੱਕੀ ਮਾੜੀ ਮੋਟੀ ਗੱਲ ਦਾ ਵੀ, ਅਜੇ ਕਹਿਣਾ ਫੇਰਾ ਪਾਉਣ ਗਏ ਤੇ ਉੱਥੇ ਕਲੇਸ਼ ਪੈ ਵੀ ਗਿਆ ਵਾ।
ਇਸੇ ਕਰਕੇ ਤਾਂ ਮੈਂ ਰੋਣ ਡਈ ਆ।
ਹੈ
ਚੱਲ ਪਰੇ ਹੋ, ਜਾਣ ਦੋ ਅੰਦਰ ਮੈਨੂੰ, ਮੈਂ ਨਹੀਂ ਮੱਥੇ ਲੱਗਣਾ ਇਹਨਾਂ ਦੇ।
ਜਾਣ ਦੋਏ ਗੱਲ ਤੂੰ ਵੀ ਕੋਈ ਨਾ ਕੋਈ ਕੀਤੀ ਹੋਣੀ ਆ, ਤੂੰ ਵੀ ਘੱਟ ਨਹੀਂ ਗੀ। ਵੇਖਾਂ ਹੁਣ ਕਿੱਡਾ ਬੂਥਾ ਕੀਤਾ ਇਹਨੇ।